ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਵਿਆਕਰਣ ਦਾ ਚੱਲਿਆ ਹੋਇਆ ਸੀ, ਪਦ-ਵੰਡ ਤੇ ਸ਼ਬਦ-ਵੰਡ। ਇਹਨਾਂ ਦੇ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਪਿੱਛੇ ਵਾਲੀ ਕੱਖਿਆ ਵਿੱਚ ਵੀ ਦੱਸਿਆ ਸੀ। ਵੱਖਰੇ ਵੱਖਰੇ ਮੈਂ ਕਿਹਦੇ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀ। ਅੱਜ ਮੈਂ ਦੀ ਕੱਖਿਆ ਵਿੱਚ ਹੋਰ ਦੱਸਾਂਗਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗਾ ਕਿ ਵੀ ਪਦ-ਵੰਡ ਤੇ ਸ਼ਬਦ-ਵੰਡ ਕੀ ਹੁੰਦੇ, ਕਿ ਵਾਕ ਵਿੱਚ ਹਰ ਸ਼ਬਦ ਦੇ ਕੀ ਬਈ ਵਾਕ ਵਿੱਚ ਹਰ ਸ਼ਬਦ ਦੇ ਸਮੁੱਚੇ ਵਿਆਕਰਨਕ ਕਾਰਜ ਸੰਬੰਧੀ ਸਥਿਤੀ ਦੀ ਪੂਰੀ ਕੀ ਕਾਰਜ ਸੰਬੰਧੀ ਸਥਿਤੀ ਦੀ ਵਾਕ ਵਿੱਚ ਪੂਰੀ ਜਾਣਕਾਰੀ ਦੇਣ ਦੇ ਦੇਣ ਦੇ ਕਾਰਜ ਨੂੰ ਵੀ ਪੂਰੀ ਜਾਣਕਾਰੀ ਦੇਣ ਦੇ ਕਾਰਜ ਨੂੰ ਕੀ ਕਿਹਾ ਜਾਂਦਾ ਸੀ? ਪਦਵੰਡ ਜਾਂ ਸ਼ਬਦਵੰਡ ਆਖਿਆ ਜਾਂਦਾ ਸੀ। ਪਦਵੰਡ ਤੇ ਸ਼ਬਦਵੰਡ ਆਖਿਆ ਜਾਂਦਾ ਸੀ। ਇੱਕ ਵਾਰ ਹੋਰ ਦੱਸਦਾ ਸੀ ਕਿ ਵਾਕ ਵਿੱਚ ਹਰ ਸ਼ਬਦ ਦੇ ਸਮੁੱਚੇ ਵਿਆਕਰਨਕ ਸੰਬੰਧੀ ਵਿਆਕਰਨਕ ਕਾਰਜ ਸੰਬੰਧੀ ਵਿਆਕਰਨਕ ਕਾਰਜ ਸੰਬੰਧਾਂ ਸਥਿਤੀ ਤੇ ਕੀ ਸਥਿਤੀ ਦੀ ਪੂਰੀ ਜਾਣਕਾਰੀ ਦੇਣ ਵਾਲੇ ਦੇਣ ਦੇ ਕਾਰਜ ਨੂੰ ਕੀ ਆਖੀ ਵੀ ਪਦਵੰਡ ਤੇ ਸ਼ਬਦਵੰਡ ਆਖਿਆ ਜਾਂਦਾ ਸੀ। ਅੱਗੇ ਕੀ ਕਿਹਾ ਬਈ? ਸ਼ਬਦਾਂ ਦੀ ਪਦਵੰਡ ਕਰਨ ਸਮੇਂ ਕਿ ਬਈ ਸ਼ਬਦਾਂ ਦੀ ਪਦਵੰਡ ਕਰਨ ਸਮੇਂ ਕੀ ਹਰ ਇੱਕ ਸ਼ਬਦ ਸੰਬੰਧੀ ਹੋਰਨੀ ਸੰਬੰਧੀ ਦੀ ਜਾਣਕਾਰੀਆਂ ਦਿੱਤੀ ਜਾਂਦੀ ਹੈ। ਉਹ ਕਿਹੜੀ ਕਿਹੜੀ ਜਾਣਕਾਰੀਆਂ ਦਿੱਤੀ ਜਾਂਦੀ ਬਈ? ਕੀ ਵੀ ਦੇਖੋ ਕਿ ਨਾਉ ਸ਼ਬਦਾਂ ਦੀ ਪਦਵੰਡ, ਕੀ ਨਾਉ ਸ਼ਬਦਾਂ ਦੀ ਪਦਵੰਡ, ਇਹ ਪੜਨਾਉ ਸ਼ਬਦਾਂ ਦੀ ਪਦਵੰਡ ਕੀ ਹੁੰਦੀ ਮੈਂ ਦੱਸਿਆ ਸੀ, ਤੇ ਵਿਸ਼ੇਸ਼ਣ ਸ਼ਬਦਾਂ ਦੀ ਪਦਵੰਡ ਕੀ ਹੁੰਦੀ ਇਹ ਮੈਂ ਤੁਹਾਨੂੰ ਦੱਸਿਆ ਸੀ। ਕਿਰਿਆ ਸ਼ਬਦਾਂ ਦੀ ਪਦਵੰਡ ਕੀ ਇਹ ਵੀ ਦੱਸਿਆ ਸੀ। ਕਿਰਿਆ ਵਿਸ਼ੇਸ਼ਣ ਸ਼ਬਦਾਂ ਦੀ ਪਦਵੰਡ ਕੀ ਹੁੰਦਾ ਸੀ ਇਹ ਮੈਂ ਤੁਹਾਨੂੰ ਸਾਰਿਆਂ ਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਸੰਬੰਧ ਸ਼ਬਦਾਂ ਦੀ ਪਦਵੰਡ ਕੀ ਹੁੰਦੀ ਹੈ ਉਹਨਾਂ ਦੇ ਬਾਰੇ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਸੰਬੰਧ ਸ਼ਬਦਾਂ ਦੀ ਪਦਵੰਡ। ਵੇਖੋ ਵਾਕ, ਇਹ ਮੋਹਨ ਦਾ ਘਰ ਹੈ। ਇਹ ਕਿਹੜਾ ਘਰ ਹੈ? ਮੋਹਨ ਦਾ ਘਰ ਹੈ। ਇਹਦੇ ਵਿੱਚ ਦਾ ਵੀ, ਦਾ ਕੀ ਹੈ? ਸੰਬੰਧਕ ਹੈ। ਕਿਹੜਾ ਸੰਬੰਧਕ ਹੈ? ਪੂਰਨ ਸੰਬੰਧਕ ਹੈ। ਦਾ ਕੀ ਹੈ? ਸੰਬੰਧਕ ਹੈ। ਕਿਹੜਾ ਸੰਬੰਧਕ ਹੈ? ਪੂਰਨ ਸੰਬੰਧਕ ਹੈ। ਮੋਹਨ ਕੀ ਹੈ? ਆ ਮੋਹਨ ਆ ਕੀ ਹੈ? ਸੰਬੰਧ ਹੈ। ਔਰ ਘਰ ਕੀ ਹੈ? ਸੰਬੰਧਮਾਨ ਹੈ। ਘਰ ਕੀ ਹੈ? ਸੰਬੰਧਮਾਨ ਹੈ। ਅੱਗੇ ਕੀ ਦੱਸਿਆ ਸੀ ਵਾਕ? ਅੱਗੇ ਵਾਲਾ ਵਾਕ ਕਿਹੜਾ ਸੀ? ਮੰਤਰੀ ਨੇ ਬੱਚਿਆਂ ਨੂੰ ਇਨਾਮ ਦਿੱਤੇ। ਬਈ ਕਿਹਨੂੰ ਵੀ ਕਿਹਨੇ ਇਨਾਮ ਦਿੱਤੇ? ਮੰਤਰੀ ਨੇ ਬੱਚਿਆਂ ਨੂੰ ਇਨਾਮ ਕਿਸ ਨੂੰ ਦਿੱਤੇ, ਕਿਹਨੂੰ ਦਿੱਤੇ ਬਈ? ਮੰਤਰੀ ਨੇ ਬੱਚਿਆਂ ਨੂੰ ਇਨਾਮ ਦਿੱਤੇ। ਆ ਕੀ ਹੈ? ਵਾਕ ਹੈ। ਇਹਦੇ ਵਿੱਚ ਸੰਬੰਧ ਕਿਹੜਾ ਹੈ, ਕਿਹੜਾ ਸੰਬੰਧਮਾਨ ਹੈ, ਉਹ ਮੈਂ ਤੁਹਾਨੂੰ ਦੱਸਾਂਗਾ। ਵੇਖੋ ਜੀ, ਮੰਤਰੀ ਨੇ ਬੱਚਿਆਂ ਨੂੰ ਇਨਾਮ ਦਿੱਤੇ। ਨੇ ਕੀ ਹੈ? ਸੰਬੰਧਕ ਹੈ। ਕਿਹੜਾ ਸੰਬੰਧਕ ਹੈ? ਪੂਰਨ ਸੰਬੰਧਕ ਹੈ। ਔਰ ਮੰਤਰੀ ਕੀ ਹੈ? ਸੰਬੰਧ ਕਿ ਦੇਖੋ ਵੀ ਵੇਖੋ, ਨੇ ਕੀ ਹੈ? ਸੰਬੰਧਕ ਹੈ। ਕਿਹੜਾ ਸੰਬੰਧਕ ਹੈ? ਪੂਰਨ ਸੰਬੰਧਕ ਹੈ। ਤੇ ਸੰਬੰਧੀ ਕੌਣ ਹੈ? ਮੰਤਰੀ। ਤੇ ਸੰਬੰਧਵਾਨ ਕੌਣ ਹੈ? ਬੱਚਿਆਂ। ਸੰਬੰਧਵਾਨ ਕੌਣ ਹੈ? ਬੱਚਿਆਂ। ਉਹਦੇ ਵਿੱਚ ਕੀ ਵੀ ਨੂੰ, ਨੂੰ ਕੀ ਹੈ? ਸੰਬੰਧਕ ਹੈ। ਕਿਹੜਾ ਸੰਬੰਧਕ ਹੈ? ਪੂਰਨ ਸੰਬੰਧਕ ਹੈ। ਔਰ ਸੰਬੰਧੀ ਕੀ ਹੈ? ਬੱਚਿਆਂ। ਸੰਬੰਧੀ ਕੀ ਹੈ? ਬੱਚਿਆਂ। ਔਰ ਸੰਬੰਧਮਾਨ ਕੀ ਬਈ? ਇਨਾਮ। ਸੰਬੰਧਮਾਨ ਕੀ? ਇਨਾਮ। ਵਿਦਿਆਰਥੀਓ, ਸਾਡਾ ਅੱਜ ਦਾ ਵਿਸ਼ਾ ਸੰਬੰਧਕ ਸ਼ਬਦਾਂ ਦੀ ਪਦ-ਵੰਡ ਇੱਥੋਂ ਹੀ ਸਮਾਪਤ ਹੋਇਆ ਸੀ। ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਯੋਜਕ ਸ਼ਬਦਾਂ ਦੀ ਪਦ-ਵੰਡ ਤੇ ਵਿਸਮਕ ਸ਼ਬਦਾਂ ਦੀ ਪਦ-ਵੰਡ ਇਹਦੇ ਬਾਰੇ ਦੱਸਾਂਗਾ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਦੀ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ। ਇੱਕ ਗੱਲ ਹੋਰ ਦੱਸਦਾ ਸੀ, Punjabi ਕਿੰਨੀ ਸੋਹਣੀ ਤੇ ਵੱਖਰੀ ਭਾਸ਼ਾ ਸੀ। ਇਹਨੂੰ ਪੜ੍ਹਦੇ ਸੀ, ਇਹਨੂੰ ਕੰਨਾਂ ਨੂੰ ਤੇ ਮੁਖ ਨੂੰ ਇੰਨਾ ਚੰਗਾ ਲੱਗਦਾ ਸੀ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸਦਾ ਸੀ, ਇਸ ਭਾਸ਼ਾ ਦੀ ਮਹੱਤਤਾ ਨੂੰ ਪਛਾਣੋ ਤੋ ਛੇਤੀ ਛੇਤੀ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਤੁਹਾਨੂੰ ਸਾਰਿਆਂ ਨੂੰ ਆ ਚੰਗੀ ਭਾਸ਼ਾ ਛੇਤੀ ਆ ਜਾਊ। ਅੱਜ ਦਾ ਸਾਡਾ ਇਹ ਤੁਹਾਡੇ ਲਈ ਸੰਦੇਸ਼ ਸੀ। ਅੱਜ ਦੀ ਕੱਖਿਆ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਇੱਕ ਵਾਰ ਹੋਰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।